ਹਾਂਜੀ ਬਾਈ ਜੀ, Ronak dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਬਾਈ ਸੁਖਜਿੰਦਰ ਦੇ ਘਰੋਂ ਆ। ਪਿੰਡ ਆ ਗਿਆ ਵੀਰੇ ਬੁਰਜ ਸੇਮਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਦੋਸਤੋ ਦਮਦਮਾ ਸਾਹਿਬ, ਤਲਵੰਡੀ ਸਾਬੋ। ਚਾਰ ਮਹੀਨੇ ਤੇ ਸੱਤ ਦਿਨਾਂ ਦੀ ਦੋਸਤੋ ਆਹ ਗੱਭਣ ਝੋਟੀ ਬਾਈ ਨੇ ਸੇਲ ਕਰਨੀ ਆ। ਸੋ ਆਜੋ ਸਾਰੀ ਇਨਫੋਰਮੇਸ਼ਨ ਆਪਾਂ ਬਾਈ ਤੋਂ ਲਵਾਂਗੇ, ਕੀ ਬਾਈ ਇਹਦਾ ਭਾਅ ਕਰਦਾ। ਤੇ ਵੀਡੀਓ ਦੀ ਵੀਰੇ ਤਰੀਕ ਨੋਟ ਕਰ ਲਓ, ਅਠਾਰਾਂ ਤਰੀਕ ਬਾਰ੍ਹਵਾਂ ਮਹੀਨਾ ਦੋ ਹਜ਼ਾਰ ਪੱਚੀ। ਆਜੋ ਆਪਾਂ ਮਾਲਕਾਂ ਨਾਲ ਗੱਲਬਾਤ ਕਰਦੇ ਆਂ। ਸਤਿ ਸ਼੍ਰੀ ਅਕਾਲ ਬਾਈ ਸੁਖਜਿੰਦਰ।
ਸਤਿ ਸ਼੍ਰੀ ਅਕਾਲ ਬਾਈ।
ਪਿੰਡ ਬਾਈ ਆਪਣਾ ਬੁਰਜ ਸੇਮਾ ਆ ਗਿਆ, ਨਾਲ ਨਾਲ ਕਿਹੜੇ ਪਿੰਡ ਆ ਬਾਈ?
ਹਾਂ ਹਾਂ ਬਾਈ। ਰਾਮਗੜ੍ਹ ਭੁੰਦੜ ਆ ਗਿਆ ਬਈ, ਇੱਧਰ ਨੱਤ ਬਗੇਰ ਆ ਗਿਆ।
ਰਾਮਗੜ੍ਹ ਭੁੰਦੜ ਇੱਕ ਸਾਈਡ, ਇੱਕ ਸਾਈਡ ਨੱਤ ਬਗੇਰ, ਵਿਚਾਲੇ ਆਪਣਾ ਪਿੰਡ।
ਹਾਂ ਹਾਂਜੀ ਬਾਈ।
ਤਲਵੰਡੀ ਸਾਬੋ ਤੋਂ ਕਿੰਨਾ ਰਹਿ ਗਿਆ ਬਾਈ?
ਤਲਵੰਡੀ ਸਾਬੋ ਤੋਂ ਸੱਤ ਕਿਲੋਮੀਟਰ ਬਾਈ।
ਤਲਵੰਡੀ ਸਾਬੋ ਤੋਂ ਸੱਤ ਕਿਲੋਮੀਟਰ, ਠੀਕ ਆ। ਸੁਖਜਿੰਦਰ ਬਾਈ, ਇਹ ਜਿਹੜੀ ਝੋਟੀ ਆਪਾਂ ਸੇਲ ਕਰਨੀ ਆ, ਕਿੰਨੇ ਟਾਈਮ ਦੀ ਅੱਜ ਗੱਭਣ ਆ ਇਹ?
ਇਹ ਬਾਈ ਗਿਆਰਾਂ ਅਗਸਤ ਨੂੰ ਇਹ ਆਈ ਹੋਈ ਸੀ ਇਹਦੀ, ਤੇ ਚਾਰ ਮਹੀਨੇ ਤੇ ਸੱਤ ਦਿਨਾਂ ਦੀ ਗੱਭਣ ਆ ਬਾਈ।
ਠੀਕ ਆ। ਚਾਰ ਮਹੀਨੇ ਸੱਤ ਦਿਨਾਂ ਦੀ ਗੱਭਣ ਚੈੱਕ ਕਰਾ ਲਈ ਤੁਸੀਂ?
ਹਾਂ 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 ਬਾਈ।
ਜਿਹੜੇ ਵੀ ਮੇਰੇ ਭਰਾ ਨੇ ਆਪਣੇ ਤੋਂ ਖਰੀਦਣੀ ਆ, ਆਪ ਹਾਂ ਆਪਦੀ ਚੈੱਕ ਕਰਾ ਸਕਦਾ ਅਗਲਾ ਬਾਈ, ਤਸੱਲੀ ਕਰਕੇ ਜਿਵੇਂ ਮਰਜ਼ੀ ਬਾਈ ਤੋਂ ਫਿਰ ਤੁਸੀਂ ਸੌਦਾ ਕਰ ਸਕਦੇ ਹੋ।
ਹਾਂ ਹਾਂ, ਚੈੱਕ ਕਰਾ ਕੇ ਤਸੱਲੀ ਕਰਕੇ ਲੈ ਸਕਦਾ ਬਾਈ। ਹਾਂਜੀ।
ਬਾਕੀ ਜਿਹੜਾ ਸੀਮਨ ਸਟਰਾ ਪੀ ਸੀ ਪੰਜ ਸੌ ਐਚ ਐਲ ਡੀ ਵੀ ਦੋਸਤੋ ਪੀ ਸੀ ਪੰਜ ਸੌ ਚੁਹੱਤਰ ਤੋਂ ਇਹ ਗੱਭਣ ਆ।
ਚੁਹੱਤਰ ਬਾਈ, ਪੀਸੀ ਪੰਜ ਸੌ ਚ।
ਉਮਰ ਕਿੰਨੀ ਹੋ ਗਈ ਬਾਈ ਇਹਦੀ ਅੱਜ?
ਉਮਰ ਬਈ ਤਿੰਨ ਸਾਲ ਤੋਂ ਉੱਪਰ ਆ, ਇੱਕ ਇੱਕ ਮੰਨ ਲਓ ਪੰਦਰਾਂ ਵੀਹ ਦਿਨ। ਹਾਂ, ਚਾਰ ਦੰਦ ਹੋਊਗੀ।
ਠੀਕ ਆ, ਠੀਕ ਆ। ਤਿੰਨ ਸਾਲ ਤੋਂ ਦੋਸਤੋ ਪੰਦਰਾਂ ਵੀਹ ਦਿਨ ਉੱਪਰ ਆ। ਤੇ ਬਾਕੀ ਵਜਨ ਦੀ, ਕੱਦ ਕਾਠ ਦੀ ਝੋਟੀ ਬਹੁਤ ਸੋਹਣੀ ਆ, ਸਿੰਗਾਂ ਦੀ ਬਹੁਤ ਕੁੰਡੀ ਕਾਂਡੀ ਆ ਗਈ ਵੀਰੇ, ਪੂਰੀ ਫੁੱਲ ਵਧੀਆ ਜੰਮੀ ਪਲੀ ਆ। ਬਾਕੀ ਆਪਾਂ ਇੱਕ ਵਾਰ ਨੰਬਰ ਬੋਲਦੇ ਸੁਖਜਿੰਦਰ ਵੀਰੇ।
ਅੱਸੀ ਪੰਜ ਸੌ ਸੰਤਾਲੀ ਬਈ, ਸੱਤਰ ਤਿੰਨ ਸੌ ਇਕਵੰਜਾ।
ਹੂੰ ਠੀਕ ਆ। ਨੰਬਰ ਦੋਸਤੋ ਬਾਈ ਦਾ ਵੀਡੀਓ ਦੇ ਹੇਠਾਂ ਚੱਲੀ ਜਾਂਦਾ, ਪਿੰਡ ਬੁਰਜ ਸੇਮਾ। ਬਾਕੀ ਇਹਨੂੰ ਆਪਾਂ ਖੋਲ ਕੇ ਤੋੜ ਕੇ ਦਿਖਾ ਦਿੰਨੇ ਆ। ਸੋ ਜਿਹੜੇ ਵੀ ਭਰਾ ਨੂੰ ਪਸੰਦ ਆਊ, ਚੰਗੀ ਸੋਹਣੀ ਝੋਟੀ ਆ ਦੋਸਤੋ। ਇੱਕ ਪੈਰ ਹਲਕਾ ਜਿਹਾ ਚਿੱਟਾ ਹੈਗਾ ਹਨਾ, ਗ੍ਰੇਡ ਦਾ ਪੱਖ ਜਿਹਾ ਰੱਖਦੀ ਆ।
ਹਾਂ ਹਾਂ ਬਈ। ਹਾਂਜੀ ਹਾਂਜੀ।
ਬਾਕੀ ਤੁਸੀਂ ਕੁੰਡੀ ਕਾਂਡੀ ਤੇ ਸਰੀਰ ਪੱਖੋਂ ਝੋਟੀ ਤੁਸੀਂ ਚੈੱਕ ਕਰੋ। ਥੋੜਾ ਜਿਹਾ ਮੇਰੇ ਤੋਂ ਜ਼ਰੂਰ ਓਪਰਾ ਕਰਦੀ ਆ। ਆਹ ਲੈ ਬਾਈ, ਹੂੰ ਬਹੁਤ ਸੋਹਣੀ ਝੋਟੀ ਆ ਬਾਈ। ਇੱਧਰ ਹੀ ਲਿਆ ਸੀ ਇੰਦਰ ਕਿਹੜਾ ਇੱਕ ਹੋਰ ਦਵਾਲਾ। ਆਹ ਦੇਖੋ ਵੀਰੇ। ਸੋ ਜਿਹੜੇ ਵੀ ਭਰਾ ਨੂੰ ਫਿੱਟ ਆਊ, ਕਰ ਲਿਓ ਵੀਰ ਨਾਲ ਸੰਪਰਕ। ਮੁੱਲ ਆ ਜਿਹੜਾ ਉਹ ਆਪਾਂ ਵੀਡੀਓ ਦੇ ਵਿੱਚ ਹੀ ਕਰਵਾ ਦਿੰਨੇ ਆ ਬਾਈ ਤੋਂ। ਥਣਾਂ ਦੀ ਵਧੀਆ ਸੋਹਣੀ ਆ, ਗੈਪ ਤੇ ਥਣ। ਬਾਕੀ ਤੁਹਾਨੂੰ ਕੋਲੋਂ ਮੈਂ ਦਿਖਾ ਦੂੰਗਾ ਝੋਟੀ ਦੇ ਥਣ ਵੀਰੇ, ਮੇਰੇ ਤੋਂ ਥੋੜਾ ਜਿਹਾ ਡਰਦੀ ਆ। ਹੂੰ ਨੰਬਰ ਭਰਾ ਦਾ ਹੇਠਾਂ ਚੱਲੀ ਜਾਂਦਾ, ਬਿਲਕੁਲ ਇੱਕ ਆਮ ਘਰ ਘਰੇਲੂ ਘਰ ਚੋਂ। ਸੁਖਜਿੰਦਰ ਵੀਰੇ, ਕੀ ਭਾਅ ਕਰਦਾ ਫਿਰ ਇਹਦਾ?
ਬਈ ਅੱਸੀ ਹਜ਼ਾਰ।
ਅੱਸੀ ਹਜ਼ਾਰ, ਠੀਕ ਆ।
ਹਾਂ ਬਈ ਹਾਂ,
ਅੱਸੀ ਹਜ਼ਾਰ ਦੋਸਤੋ ਮਾਲਕਾਂ ਨੇ ਇਹਦੀ ਡਿਮਾਂਡ ਰੱਖੀ ਆ।
ਕਰ ਦਾਂਗੇ।
ਹਾਂ, ਮਾਨ ਤਾਨ ਵੀਰ ਕਹਿੰਦਾ ਕਰ ਦਾਂਗੇ। ਸਵਾ ਚਾਰ ਮਹੀਨਿਆਂ ਦੀ ਗੱਭਣ ਚੈੱਕ ਪਾਸ, ਜਿਹੜੇ ਵੀ ਭਰਾ ਨੇ ਖਰੀਦਣੀ ਆ ਪੂਰੇ।
ਹਾਂ, ਰੁੱਤ ਬਹੁਤ ਵਧੀਆ ਚ ਸੂਗੀ ਬਈ, ਜੂਨ ਮਹੀਨੇ ਚ ਸੂਗੀ, ਜੇਠ ਮਹੀਨਾ।
ਹਾਂ ਠੀਕ ਆ। ਹਾਂ, ਜੇਠ ਜਿਵੇਂ ਦੇਸੀ ਮਹੀਨਾ ਜੇਠ ਤੇ ਜੂਨ ਚ ਜਾ ਕੇ ਇਹਨੇ ਸੂਣਾ।
ਹਾਂ।
ਇੱਧਰ ਨੂੰ ਕਰੀਂ ਬਾਈ, ਥੋੜੇ ਥਣ ਜੇ ਦਿਖਾ ਦਈਏ ਇਹਦੇ। ਕੱਦ ਦੀ ਪੂਰੀ ਫੁੱਲ ਆ ਗਈ ਵੀਰੇ, ਵਧੀਆ ਫੁੱਲ ਕੱਦ ਚ ਤੇ ਚੰਗੇ ਸਰੀਰ ਚ ਦੋਸਤੋ। ਬਸ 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 ਬਾਈ, ਹਾਂ ਸੋਹਣੇ ਚਾਰ ਥਣ ਦੋਸਤੋ ਗੈਪ ਤੇ ਆ ਦੇਖੋ। ਹੂੰ ਬਾਕੀ ਜਿਹੜੇ ਵੀ ਭਰਾ ਨੇ ਖਰੀਦਣੀ ਆ, ਕਰ ਲਿਓ ਵੀਰ ਨਾਲ ਸੰਪਰਕ। ਬੁਰਜ ਸੇਮਾ ਪਿੰਡ ਦੋਸਤੋ, ਰਾਮਗੜ੍ਹ ਭੁੰਦੜ ਤੇ ਇੱਕ ਸਾਈਡ ਤੇ ਆ ਗਿਆ ਨੱਤ ਬਗੇਰ। ਵੀਡੀਓ ਦੇਖਣ ਲਈ ਬਾਈ ਜੀ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਭਰਾਵਾਂ ਨੂੰ।